ਸ਼ਲੋਕ ਮਹੱਲਾ ਪਹਿਲਾ, ਮਹੱਲਾ ਪਹਿਲਾ ਸ਼ਲੋਕ। ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ। ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰ ਵਾਸ। ਕੁੱਤੇ ਚੰਦਨ ਲਾਈਏ, ਭੀ ਸੋ ਕੁੱਤੀ ਧਾਤ। ਬੋਲਾ ਜੇ ਸਮਝਾਈਏ, ਪੜ੍ਹੀਏ ਸਿਮਰਤ ਪਾਠ। ਅੰਧਾ ਚਾਨਣ ਰਖੀਏ, ਦੀਵੇ ਬਲੇ 50। ਚੌਣੇ ਸੋਇ ਨਾ ਪਾਈਏ, ਚੁਣ ਚੁਣ ਖਾਵੇ ਘਾਸ। ਲੋਹਾ ਮਾਰਨ ਪਾਈਏ, ਢਹੇ ਨ ਹੋਏ ਕਪਾਸ। ਨਾਨਕ ਮੂਰਖ ਇਹ ਗੁਣ, ਬੋਲੇ ਸਦਾ ਬਿਨਾਸ਼। ਨਾਨਕ ਮੂਰਖ ਇਹ ਗੁਣ, ਬੋਲੇ ਸਦਾ ਬਿਨਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਾਵਨ ਪਵਿੱਤਰ ਅੰਗ 143 ਤੇ ਸੁਭਾਏਮਾਨ ਸ਼ਬਦ ਪੜ੍ਹਿਆ ਹੈ। ਇਹ ਸ਼ਲੋਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੀ ਹੈ। ਸਤਿਗੁਰੂ ਸਮਝਾਉਣਾ ਮਨੁੱਖ ਨੂੰ ਕਰਦੇ ਨੇ ਮਹਾਰਾਜ ਸੱਚੇ ਪਾਤਸ਼ਾਹ। ਅੱਜ ਲਾਸਟ ਵਾਲੀ ਪੰਕਤੀ ਦੇ ਵਿੱਚ ਜਿਹੜਾ ਉਹਨਾਂ ਨੇ ਦਿੱਤਾ ਨਾ ਫੈਸਲਾ, ਇਹ ਮਨੁੱਖ ਤੇ ਆ ਗੱਲ ਸਾਰੀ, ਵੀ ਮਨੁੱਖ ਤੂੰ ਸਮਝ। ਧਾਰਨਾ ਦੇਖੋ ਸਤਿਗੁਰੂ ਦਿੰਦੇ। ਸਤਿਗੁਰੂ ਕਹਿੰਦੇ ਨੇ, ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ਼। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਮੱਛੀ ਨੂੰ, ਮੱਛੀ ਦਾ ਪਾਣੀ ਕੁਝ ਨਹੀਂ ਵਿਗਾੜ ਸਕਦਾ। ਕਿਉਂ? ਕਿਉਂਕਿ ਉਹ ਪਾਣੀ ਦਾ ਜੀਵ ਆ, ਜਿੰਨਾ ਮਰਜ਼ੀ ਪਾਣੀ ਡੂੰਘਾ ਹੋਈ ਜਾਵੇ, ਜਿੰਨਾ ਮਰਜ਼ੀ ਵਧੀ ਜਾਵੇ, ਤੇ ਮੱਛੀ ਤੇ ਕੋਈ ਅਸਰ ਨਹੀਂ ਉਹਦਾ, ਕਿਉਂਕਿ ਪਾਣੀ ਕੁਛ ਵਿਗਾੜ ਹੀ ਨਹੀਂ ਸਕਦਾ, ਕੁਛ ਨਹੀਂ ਸਵਾਰ ਸਮਝਦੀ ਪਾਣੀ ਨੂੰ ਮੱਛੀ। ਤੇ ਪੰਖੀ ਕਿਆ ਆਕਾਸ਼, ਜਿਹੜੇ ਉੱਡਣ ਵਾਲੇ ਪੰਛੀ ਨੇ, ਉਹਨਾਂ ਵਾਸਤੇ ਕੋਈ ਜਿੰਨਾ ਮਰਜ਼ੀ ਖੁੱਲ੍ਹਾ ਹੋਈ ਜਾਵੇ, ਆਕਾਸ਼ ਕਿੰਨਾ ਖੁੱਲ੍ਹਾ ਹੈ, ਉਹਨਾਂ ਨੂੰ ਵੀ ਕੋਈ ਪਰਵਾਹ ਨਹੀਂ ਹੈ ਖੁੱਲ੍ਹੇ ਆਕਾਸ਼ ਦੀ, ਵੱਡੇ ਆਕਾਸ਼ ਦੀ। ਉਹ ਤਾਂ ਉਡਾਰੀਆਂ ਮਾਰਨ ਵਾਲੇ ਆ, ਕੋਈ ਅਸਰ ਨਹੀਂ ਉਹਨਾਂ ਤੇ।
ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰ ਵਾਸ। ਪੱਥਰ ਨੂੰ ਪਾਲਾ ਕੀ ਕਰ ਸਕਦਾ, ਜਿੰਨੀ ਮਰਜ਼ੀ ਠੰਡ ਪਈ ਜਾਵੇ, ਬਰਫਾਂ ਪਈ ਜਾਂਦੀਆਂ। ਹੁਣ ਪੱਥਰ ਦੇ ਪਹਾੜਾਂ ਤੇ ਬਰਫਾਂ ਜੰਮੀਆਂ ਹੀ ਆ, ਕੁਛ ਨਹੀਂ ਕਹਿ ਸਕਦਾ, ਪੱਥਰ ਦਾ ਵੀ ਨਹੀਂ ਕੁਛ ਵਿਗਾੜ ਸਕਦਾ ਪਾਲਾ। ਤੇ ਖੁਸਰੇ ਕਿਆ ਘਰ ਵਾਸ, ਖੁਸਰੇ ਦਾ ਜਿਵੇਂ ਘਰ ਨਹੀਂ ਵਸ ਸਕਦਾ, ਠੀਕ ਹੈ ਜੀ, ਉਹ ਜੂਨੀ ਉਹੋ ਜਿਹੀ ਆ, ਉਹ ਮਹਾਰਾਜ ਨੇ, ਅਕਾਲ ਪੁਰਖ ਵਾਹਿਗੁਰੂ ਨੇ ਉਹਨੂੰ ਸਰੀਰ ਹੀ ਉਹੋ ਜਿਹਾ ਦਿੱਤਾ, ਉਹ ਆਪਣਾ ਘਰ ਨਹੀਂ ਵਸਾ ਸਕਦਾ। ਭਾਵ ਉਹਦੀ ਔਲਾਦ ਨਹੀਂ ਅੱਗੇ ਹੋ ਸਕਦੀ, ਘਰ ਵਸ ਨਹੀਂ ਸਕਦਾ ਉਹਦਾ ਅੱਗੇ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਕੁੱਤੇ ਚੰਦਨ ਲਾਈਏ, ਭੀ ਸੋ ਕੁੱਤੀ ਧਾਤ। ਕੁੱਤੇ ਤੇ ਚੰਦਨ ਮਲ ਦਿਓ, ਉਹਨੂੰ ਕੋਈ ਫਰਕ ਨਹੀਂ ਪੈਣਾ ਕੁੱਤੇ ਨੂੰ ਵੀ। ਗਰਦ ਪ੍ਰੀਤ ਭਸਮ ਸੰਗ ਹੋਏ, ਉਹ ਵੀ ਪੰਕਤੀ ਆਉਂਦੀ ਹੈ ਗੁਰਬਾਣੀ ਦੇ ਵਿੱਚ। ਇਹ ਕੁੱਤੇ ਚੰਦਨ ਲਾਈਏ ਭੀ ਸੋ ਕੁੱਤੀ ਧਾਤ। ਮਹਾਰਾਜ ਕਹਿੰਦੇ ਕੁੱਤੇ ਤੇ ਚੰਦਨ ਦਾ ਲੇਪ ਕਰ ਦਈਏ ਤਾਂ ਉਹਦੀ ਧਾਤ ਨਹੀਂ ਬਦਲਣੀ, ਕੁੱਤੀ ਧਾਤ ਹੀ ਰਹਿਣੀ ਆ ਉਹਦੀ, ਸੁਭਾਅ ਉਹਦਾ ਉਹੀ ਰਹਿਣਾ, ਧਾਤ ਨਹੀਂ ਮਰਨੀ। ਬੋਲਾ ਜੇ ਸਮਝਾਈਏ, ਪੜ੍ਹੀਏ ਸਿਮਰਤ ਪਾਠ। ਬੋਲੇ ਨੂੰ ਕੀ ਸਮਝਾ ਲੂ ਬੰਦਾ ਜਿਹਨੂੰ ਸੁਣਦਾ ਹੀ ਨਹੀਂ। ਅੰਧਾ ਚਾਨਣ ਰੱਖੀਏ, ਦੀਵੇ ਬਲੇ 50। ਹੁਣ ਜਿਹਨੂੰ ਅੱਖਾਂ ਤੋਂ ਦਿਖਦਾ ਨਹੀਂ, ਇਹ ਬਾਹਰੀ ਅੱਖਰੀ ਅਰਥ ਆ ਜੀ ਇਹ। ਜਿਹਨੂੰ ਦਿਖਦਾ ਹੀ ਨਹੀਂ ਹੈ, ਉਦੋਂ ਚਲੋ ਦੀਵੇ ਚੱਲਦੇ ਸੀ, ਹੁਣ ਲਾਈਟਾਂ ਦੀ ਗੱਲ ਕਰ ਲਓ, ਭਲਾ ਤੁਸੀਂ 50 ਲਾਈਟਾਂ ਜਗਾ ਦਿਓ ਉਹਦੇ ਕਮਰੇ ਦੇ ਵਿੱਚ ਜਿੱਥੇ ਉਹ ਬੈਠਾ, ਉਹਨੂੰ ਦਿਖਣਾ ਨਹੀਂ ਹੈ। ਚਾਹੇ 50 ਲਾਈਟਾਂ ਲਾ ਦਿਓ, ਉਹਨੂੰ ਚਾਨਣ ਦਾ ਕੋਈ ਫਰਕ ਨਹੀਂ ਪੈਣਾ ਅੰਧੇ ਨੂੰ। ਉਦਾਹਰਨਾਂ ਦੇ ਰਹੇ ਨੇ ਸਤਿਗੁਰੂ, ਅੱਖਰੀ ਅਰਥ ਆ ਜੀ ਇਹ। ਬੋਲਾ ਜੇ ਸਮਝਾਈਏ, ਪੜ੍ਹੀਏ ਸਿਮਰਤ ਪਾਠ। ਬੋਲੇ ਨੂੰ ਨਹੀਂ ਸਮਝਾਇਆ ਜਾ ਸਕਦਾ, ਜਿੰਨੇ ਮਰਜ਼ੀ ਤੂੰ ਗਿਆਨ ਦੀਆਂ ਗੱਲਾਂ ਕਰ ਲਾ, ਨਾਮ ਬਾਣੀ ਪੜ੍ਹ ਪੜ੍ਹ ਕੇ ਸੁਣਾ ਦੇ, ਹਨਾ, ਸਿਮਰਤੀਆਂ ਦੇ ਪਾਠ ਸੁਣਾ ਦੇ ਉਹਨੂੰ, ਧਾਰਮਿਕ ਗ੍ਰੰਥਾਂ ਦੇ ਪਾਠ ਸੁਣਾਈ ਚੱਲ, ਕੁਛ ਸੁਣਾਈ ਚੱਲ, ਬੋਲੇ ਨੂੰ ਜਦੋਂ ਸੁਣਦਾ ਹੀ ਨਹੀਂ, ਉਹਨੇ ਸਮਝਣਾ ਕੀ ਆ। ਇਹ ਅੱਖਰੀ ਅਰਥ ਹੈ। ਅੰਧਾ ਚਾਨਣ ਰੱਖੀਏ, ਦੀਵੇ ਬਲੇ 50। ਅੰਨ੍ਹੇ ਕੋਲੇ ਤੁਸੀਂ 50 ਲਾਈਟਾਂ ਜਗਾ ਦਿਓ, ਉਹਨੂੰ ਵੀ ਕੋਈ ਫਰਕ ਨਹੀਂ ਪੈਣਾ।
ਹੁਣ ਆਖਰੀ ਪੰਕਤੀ 'ਚ ਕੀ ਕਹਿੰਦੇ ਨੇ ਮਹਾਰਾਜ? ਨਾਨਕ ਮੂਰਖ ਇਹ ਗੁਣ ਬੋਲੇ ਸਦਾ ਬਿਨਾਸ਼। ਮਹਾਰਾਜ ਕਹਿੰਦੇ ਮੂਰਖ ਮਨ ਦੇ ਵਿੱਚ ਇਹੀ ਗੁਣ ਨੇ ਸਾਰੇ। ਹੁਣ ਆਪਾਂ ਭਾਵ ਅਰਥ ਨੂੰ ਸਮਝਦੇ ਹਾਂ। ਮਹਾਰਾਜ ਕਹਿੰਦੇ ਹੇ ਮੂਰਖ ਮਨ, ਤੈਨੂੰ ਕੋਈ ਫਰਕ ਨਹੀਂ ਪੈਣਾ। ਮੂਰਖ ਮਨ ਨੂੰ ਨਹੀਂ ਕੁਛ ਫਰਕ ਪੈਂਦਾ ਗੁਰੂ ਦੇ ਗਿਆਨ ਦਾ, ਜਾਂ ਬਾਣੀ ਸੁਣੀ ਦਾ, ਜਾਂ ਬਾਣੀ ਪੜ੍ਹੀ ਦਾ, ਜਾਂ ਗੁਰਬਾਣੀ ਦੇ ਕਥਾ ਸੁਣੀ ਦਾ, ਕੋਈ ਫਰਕ ਨਹੀਂ ਪੈਣਾ ਮੂਰਖ ਮਨ ਨੂੰ, ਜਿਹਨੇ ਸਮਝਣਾ ਹੀ ਨਹੀਂ। ਉਦਾਹਰਨਾਂ ਕਿਵੇਂ ਦਿੱਤੀਆਂ ਮਹਾਰਾਜ ਨੇ ਵੀ ਮੱਛੀ ਨੂੰ ਪਾਣੀ ਦਾ, ਮੱਛੀ ਦਾ ਪਾਣੀ ਕੁਛ ਨਹੀਂ ਵਿਗਾੜ ਸਕਦਾ, ਜਿੰਨਾ ਮਰਜ਼ੀ ਵਧੀ ਜਾਵੇ ਪਾਣੀ, ਮੱਛੀ ਦਾ ਕੀ ਬਦਲ ਜੂ? ਬਦਲਿਆ ਹੀ ਨਹੀਂ ਜਾਣਾ ਕੁਛ ਮੱਛੀ ਦਾ, ਉਵੇਂ ਹੀ ਰਹਿਣਾ ਉਹਨੇ ਤਾਂ। ਡੂੰਘਾ ਹੋਈ ਜਾਵੇ, ਵਧੀ ਜਾਵੇ, ਛੱਲਾਂ ਆਈ ਜਾਣ, ਸਮੁੰਦਰ ਦੇ ਵਿੱਚ ਤੂਫਾਨ ਆਈ ਜਾਵੇ, ਕੁਛ ਨਹੀਂ ਹੋਣਾ ਮੱਛੀ ਨੂੰ। ਜਿਵੇਂ ਮੱਛੀ 'ਤੇ ਕੋਈ ਅਸਰ ਨਹੀਂ ਹੈ ਤੇ ਪੰਖੀ ਉੱਡਣ ਵਾਲੇ ਪੰਛੀ 'ਤੇ ਕੋਈ ਅਸਰ ਨਹੀਂ ਹੈ ਖੁੱਲ੍ਹੇ ਆਕਾਸ਼ ਦਾ। ਜਿਵੇਂ ਪੱਥਰ ਨੂੰ ਪਾਲੇ ਦਾ ਕੋਈ ਅਸਰ ਨਹੀਂ ਹੈ, ਪੱਥਰ 'ਤੇ ਜਿੰਨਾ ਮਰਜ਼ੀ ਠੰਡ ਪਈ ਜਾਵੇ, ਮੀਂਹ ਪਈ ਜਾਵੇ, ਗਰਮੀ ਪਈ ਜਾਵੇ, ਪੱਥਰ 'ਤੇ ਕੋਈ ਅਸਰ ਨਹੀਂ, ਕੁਛ ਨਹੀਂ ਵਿਗੜਦਾ ਪੱਥਰ ਦਾ, ਕੁਛ ਨਹੀਂ ਬਦਲਦਾ। ਖੁਸਰੇ ਕਿਆ ਘਰ ਵਾਸ, ਜਿਵੇਂ ਖੁਸਰੇ ਦਾ ਘਰ ਨਹੀਂ ਵਸ ਸਕਦਾ। ਕੁੱਤੇ 'ਤੇ ਚੰਦਨ ਲਾਈਏ, ਕੁੱਤੀ ਧਾਤ ਨਹੀਂ ਜਾ ਸਕਦੀ ਉਹਦੇ ਅੰਦਰੋਂ। ਜੇ ਬੋਲੇ ਨੂੰ ਸਮਝਾਉਣਾ ਕਰੀਏ ਤਾਂ ਬੋਲੇ ਨੂੰ ਸੁਣਦਾ ਹੀ ਨਹੀਂ, ਉਹਦੇ 'ਤੇ ਵੀ ਕੋਈ ਅਸਰ ਨਹੀਂ ਹੋਣਾ। ਅੰਧਾ ਚਾਨਣ ਰੱਖੀਏ, ਜੇ ਅੰਨ੍ਹੇ ਦੇ ਕੋਲੇ 50 ਲਾਈਟਾਂ ਜਗਾ ਦਈਏ, ਉਹਨੂੰ ਵੀ ਨਹੀਂ ਫਰਕ ਪੈਣਾ ਕੁਛ। ਅੱਗੇ ਮਹਾਰਾਜ ਕਹਿੰਦੇ ਨੇ, ਇੱਕ ਆਪਾਂ ਬੰਦ ਵਿੱਚੋਂ ਰਹਿ ਗਿਆ ਸੀਗਾ, ਮਹਾਰਾਜ ਕਹਿੰਦੇ ਚੋਣੇ ਸੋਇ ਨਾ ਪਾਈਏ, ਚੁਣ ਚੁਣ ਖਾਵੇ ਘਾਸ। ਜੇ ਪਸ਼ੂ ਗਾਈਆਂ ਕਹਿ ਲਓ ਵੀ ਬਾਹਰ ਛੱਡੀਆਂ ਹੋਈਆਂ ਆਪਣੀਆਂ, 100 ਗਾਂ ਛੱਡੀ ਹੋਈ ਆ, ਤੇ ਜਿੱਥੇ ਉਹ ਕੱਖ ਚੁਗਦੀਆਂ ਨੇ, ਘਾਹ ਪੱਠਾ ਖਾਂਦੀਆਂ ਨੇ, ਉੱਥੇ ਸੋਨੇ ਨੂੰ ਖਿਲਾਰ ਦਈਏ ਬਰੀਕ ਬਰੀਕ ਕਰਕੇ ਵੀ ਸੋਨਾ ਖਾ ਲੈਣਗੀਆਂ ਇਹ ਨਾ, ਉਹਨਾਂ ਨੇ ਉਹ ਨਹੀਂ ਖਾਣਾ, ਉਹਨਾਂ ਨੇ ਚੁਣ ਕੇ ਘਾਹ ਹੀ ਖਾਣਾ। ਉਹਨਾਂ 'ਤੇ ਵੀ ਨਹੀਂ ਕੋਈ ਅਸਰ ਹੋਣਾ ਸੋਨਾ ਪਾਏ ਦਾ, ਉਹਨਾਂ ਨੂੰ ਵੀ ਨਹੀਂ ਪਤਾ ਲੱਗਣਾ। ਲੋਹਾ ਆਰਨ ਪਾਈਏ, ਇੱਥੇ ਮਾਰਨ ਲਿਖਿਆ ਹੋਇਆ ਵੀ ਜੇ ਲੋਹੇ ਨੂੰ ਆਰਨ ਪਾਈਏ ਢਹੇ ਨਾ ਹੋਏ ਕਪਾਸ। ਲੋਹੇ ਨੂੰ ਜਿੰਨਾ ਮਰਜ਼ੀ ਪਿਘਲਾ ਲਓ ਤੁਸੀਂ, ਉਹ ਕਪਾਹ ਦੀ ਰੂੰ ਵਰਗਾ ਨਰਮ ਨਹੀਂ ਹੋ ਸਕਦਾ। ਕਿੰਨੀਆਂ ਉਦਾਹਰਣਾਂ ਦੇ ਦਿੱਤੀਆਂ ਸਤਿਗੁਰਾਂ ਨੇ। ਨਾਨਕ ਮੂਰਖ ਇਹ ਗੁਣ ਬੋਲੇ ਸਦਾ ਵਿਨਾਸ਼। ਮੂਰਖ ਮਨ ਦੀ ਇਹ ਦਿਸ਼ਾ ਸਾਰੀ। ਭਾਵ ਅਰਥ ਇਹ ਹੈ ਇਹਦਾ ਵੀ ਮੂਰਖ ਮਨ ਨੂੰ ਕੋਈ ਅਸਰ ਨਹੀਂ ਹੁੰਦਾ। ਮੂਰਖ ਮਨ ਤੇ ਤੁਸੀਂ ਗੁਰਬਾਣੀ ਸੁਣਾ ਦਿਓ, ਕੀਰਤਨ ਸੁਣਾ ਦਿਓ, ਕਥਾ ਸੁਣਾ ਦਿਓ, ਸ਼ਬਦ ਵਿਚਾਰ ਕਰ ਲਓ, ਜਿਹੜਾ ਮੂਰਖ ਆ ਉਹਨੇ ਮੂਰਖ ਨੇ ਸਮਝਣਾ ਨਹੀਂ ਹੈ। ਭਾਵ ਇਹਦਾ ਇਹ ਆ ਆਖਰੀ। ਅੱਗੇ ਮਹਾਰਾਜ ਕਹਿੰਦੇ ਨੇ ਮਹੱਲਾ ਪਹਿਲਾ, ਅਗਲਾ ਵੀ ਬੰਦ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੀ ਹੈ। ਲੋਹਾ ਵਾਹਿਗੁਰੂ ਕੇਹਾ ਕੰਚਨ ਟੁੱਟੇ ਸਾਰ, ਅਗਨੀ ਗੰਢ ਪਾਏ ਲੋਹਾਰ। ਜਿਵੇਂ ਕੇਹਾ ਕੰਚਨ, ਕੋਈ ਸੋਨੇ ਦਾ ਗਹਿਣਾ ਟੁੱਟ ਜੇ ਆਪਣਾ, ਤਾਂ ਉਹਨੂੰ ਸੁਨਿਆਰ ਵੀਰ ਟਾਂਕਾ ਲਾ ਦਿੰਦਾ ਉਹ ਅਗਨੀ ਦੇ ਨਾਲ। ਉਹਦੇ ਕੋਲੇ ਹੁੰਦੀ ਆ ਨਾ ਇੱਕ ਅਗਨ ਦਾ ਸੇਕ ਦੇਣ ਵਾਲੀ, ਹੀਟ ਦੇਣ ਵਾਲੀ, ਉਹਦੇ ਕੋਲੇ ਇੱਕ ਮਸ਼ੀਨ ਜਿਹੀ ਹੁੰਦੀ ਆ, ਉਹਦੇ ਵਿੱਚ ਫੂਕ ਮਾਰਦਾ ਤੇ ਉਹ ਟਾਂਕਾ ਲਾ ਦਿੰਦਾ ਸੋਨੇ ਨੂੰ। ਕੇਹਾ ਕੰਚਨ ਟੁੱਟੇ ਸਾਰ, ਅਗਨੀ ਗੰਢ ਪਾਏ ਲੋਹਾਰ। ਜੇ ਲੋਹੇ ਦੀ ਚੀਜ਼ ਕੋਈ ਟੁੱਟ ਜੇ ਤਾਂ ਉਹਨੂੰ ਵੀ ਟਾਂਕਾ ਲੱਗ ਜਾਂਦਾ, ਜੁੜ ਜਾਂਦਾ। ਅੱਗੇ ਮਹਾਰਾਜ ਕਹਿੰਦੇ ਨੇ ਗੋਰੀ ਸੇਤੀ ਟੁੱਟੇ ਭਤਾਰ। ਜੇ ਪਤੀ ਪਤਨੀ ਦਾ ਰਿਸ਼ਤਾ ਟੁੱਟਦਾ, ਉਹਨਾਂ ਦੇ ਸੁਭਾਅ ਕਾਰਨ ਜਾਂ ਕੋਈ ਘਾਟ ਵਾਧ ਕਾਰਨ, ਕਿਸ ਤਰ੍ਹਾਂ ਵੀ ਆ, ਜੇ ਪਤੀ ਪਤਨੀ ਦਾ ਰਿਸ਼ਤਾ ਟੁੱਟਦਾ ਹੈ ਤੇ ਮਹਾਰਾਜ ਇੱਥੇ ਸਮਝਾਉਂਦੇ ਨੇ ਗੋਰੀ ਸੇਤੀ ਟੁੱਟੇ ਭਤਾਰ, ਵੀ ਗੋਰੀ ਮੈਨੇ ਇਸਤਰੀ ਤੇ ਉਹਦਾ ਪਤੀ, ਪਤੀ ਪਤਨੀ ਦਾ ਜੇ ਰਿਸ਼ਤਾ ਟੁੱਟਦਾ ਹੈ ਤਾਂ ਮਹਾਰਾਜ ਕਹਿੰਦੇ ਪੁੱਤੀ ਗੰਢ ਪਵੇ ਸੰਸਾਰ। ਪੁੱਤੀ ਉਹ ਧੀਆਂ ਪੁੱਤਰਾਂ ਦਾ ਕਰਕੇ ਸੰਸਾਰ ਦੇ ਵਿੱਚ ਉਹਨਾਂ ਦਾ ਰਿਸ਼ਤਾ ਜੁੜਿਆ ਰਹਿੰਦਾ। ਮਹਾਰਾਜ ਕਹਿੰਦੇ ਨੇ ਜੇ ਬੋਲ ਵਿਗਾੜ ਹੁੰਦੇ ਆ, ਕਲੇਸ਼ ਰਹਿੰਦਾ, ਰਿਸ਼ਤਾ ਟੁੱਟਣ ਤੇ ਆ, ਪਰ ਉਹ ਧੀਆਂ ਪੁੱਤਰਾਂ ਕਰਕੇ ਜੁੜਿਆ ਰਹਿੰਦਾ। ਪੁੱਤੀ ਗੰਢ ਪਵੇ ਸੰਸਾਰ, ਇਕੱਲੇ ਪੁੱਤ ਨੂੰ ਨਹੀਂ ਕਿਹਾ, ਪੁੱਤੀ ਕਿਹਾ। ਉਹਦੇ ਵਿੱਚ ਧੀ ਵੀ ਆ ਗਈ, ਪੁੱਤ ਵੀ ਆ ਗਿਆ। ਜੇ ਬੱਚੇ ਹੈਗੇ ਨੇ, ਧੀ ਪੁੱਤ ਹੈਗਾ, ਤਾਂ ਉਹਦੇ ਕਾਰਨ ਉਹ ਰਿਸ਼ਤਾ ਜੁੜਿਆ ਰਹਿੰਦਾ। ਕਿਉਂ?
ਉਹ ਫਿਰ ਮਨੁੱਖ ਜਿਹੜੇ ਸਿਆਣੇ ਪਰਿਵਾਰ ਵਾਲੇ ਨੇ, ਉਹ ਇਸ ਗੱਲ ਨੂੰ ਸਮਝ ਜਾਂਦੇ ਵੀ ਨਾ ਚੱਲੀ ਜਾਣ ਦੇ ਜਿਵੇਂ ਚੱਲਦਾ, ਤੇ ਇਹ ਬੱਚੇ ਰੁਲ ਜਾਣਗੇ। ਉਹਨਾਂ ਦੇ ਕਾਰਨ, ਧੀਆਂ ਪੁੱਤਰਾਂ ਕਾਰਨ। ਫਿਰ ਅਗਲਾ ਮਨ ਨੂੰ ਸਮਝਾ ਲੈਂਦਾ, ਕੋਈ ਉਹਨੂੰ ਕਹਿੰਦਾ ਵੀ ਨਾ ਭਾਈ ਤੂੰ ਕੰਟਰੋਲ ਕਰ ਲਾ, ਤੂੰ ਭਾਈ ਕੰਟਰੋਲ ਕਰ ਲੈ, ਇਹ ਬੱਚਿਆਂ ਦਾ ਕੁਛ ਨਹੀਂ ਬਣਨਾ। ਉਹਦੇ ਕਰਕੇ ਮਹਾਰਾਜ ਕਹਿੰਦੇ ਰਿਸ਼ਤਾ ਜੁੜਿਆ ਰਹਿੰਦਾ। ਜਿਵੇਂ ਲੋਹਾ ਤੇ ਸੋਨਾ, ਸੋਨੇ ਦਾ ਗਹਿਣਾ ਟੁੱਟ ਜਾਂਦਾ, ਕੋਈ ਲੋਹੇ ਦੀ ਚੀਜ਼ ਟੁੱਟ ਜਾਂਦੀ ਆ, ਜਿਵੇਂ ਉਹਨੂੰ ਲੁਹਾਰ ਵੀਰ ਟਾਂਕਾ ਲਾ ਦਿੰਦਾ ਅੱਗ ਦੇ ਸੇਕ ਦੇ ਨਾਲ, ਇਸੇ ਤਰ੍ਹਾਂ ਹੀ ਜੇ ਪਤੀ ਪਤਨੀ ਦਾ ਰਿਸ਼ਤਾ ਟੁੱਟਦਾ ਹੈ ਤਾਂ ਧੀਆਂ ਪੁੱਤਰਾਂ ਕਰਕੇ ਉਹ ਜੁੜ ਜਾਂਦਾ, ਜੁੜਿਆ ਰਹਿੰਦਾ, ਐਂ ਕਹਿ ਲਓ। ਇਹੀ ਅਰਥ ਇਹਦਾ। ਅੱਗੇ ਮਹਾਰਾਜ ਕਹਿੰਦੇ ਨੇ, ਰਾਜਾ ਮੰਗੇ ਦਿੱਤੇ ਗੰਢ ਪਾਏ, ਭੁੱਖਿਆਂ ਗੰਢ ਪਵੇ ਜਾਂ ਖਾਏ। ਅੱਖਰੀ ਅਰਥ ਹੀ ਆ ਜੀ ਇਹ, ਆ ਭਾਵ ਅਰਥ ਤੇ ਅੱਖਰੀ ਅਰਥ ਇੱਕੋ ਹੀ ਆ ਇਹਨਾਂ ਦੇ ਆ। ਗੁਰਬਾਣੀ ਆਪੇ ਹੀ ਅਰਥ ਕਰ ਰਹੀ ਆ, ਅੱਖਰੀ ਅਰਥ ਵੀ ਤੇ ਭਾਵ ਅਰਥ ਵੀ। ਮਹਾਰਾਜ ਕਹਿੰਦੇ ਰਾਜਾ ਮੰਗੇ ਦਿੱਤੇ ਗੰਢ ਪਾਏ, ਭੁੱਖਿਆਂ ਗੰਢ ਪਵੇ ਜਾਂ ਖਾਏ। ਜੇ ਹੁਣ ਭੁੱਖਾ ਇਨਸਾਨ ਹੈ ਤਾਂ ਉਹ ਬੜਾ ਕਮਜ਼ੋਰ ਜਿਹਾ ਹੋ ਜਾਂਦਾ, ਤੁਰਨਾ ਵੀ ਔਖਾ ਹੋ ਜਾਂਦਾ। ਕਈ ਵਾਰੀ ਸਾਡੇ ਨਾਲ ਵਾਪਰੀਆਂ ਗੱਲਾਂ ਇਹ, ਕੰਮ ਕਾਰ ਕਰਦਿਆਂ ਭੁੱਖ ਲੱਗੀ ਹੋਣੀ, ਪ੍ਰਸ਼ਾਦਾ ਪਾਣੀ ਜੇ ਨਾ ਮਿਲਣਾ ਤਾਂ ਥੋੜ੍ਹੀ ਕਮਜ਼ੋਰੀ ਆ ਜਾਣੀ, ਤੁਰਨ ਨੂੰ ਨਾ ਜੀਅ ਕਰਨਾ। ਜਦੋਂ ਪ੍ਰਸ਼ਾਦਾ ਪਾਣੀ ਛਕ ਲੈਂਦੇ ਹਾਂ ਆਪਾਂ, ਐਨਰਜੀ ਆ ਜਾਂਦੀ ਹੈ, ਕਿਉਂਕਿ ਪ੍ਰਸ਼ਾਦੇ ਪਾਣੀ ਦੇ ਵਿੱਚ ਐਨਰਜੀ ਹੈ, ਤਾਕਤ ਹੈ। ਰਾਜਾ ਮੰਗੇ ਦਿੱਤੇ ਗੰਢ ਪਾਏ, ਭੁੱਖਿਆਂ ਗੰਢ ਪਵੇ ਜਾਂ ਖਾਏ। ਕਾਲਾ ਗੰਢ ਨਦੀਆਂ ਮਹਿ ਝੋਲ, ਗੰਢ ਪ੍ਰੀਤੀ ਮਿੱਠੇ ਬੋਲ। ਜਾਣੀ ਕਿ ਰਾਜੇ ਵੀ ਜੇ ਆਪਣੀ ਪਰਜਾ ਵਾਸਤੇ ਉਹਦੀ ਸੋਚ ਵਧੀਆ ਹੈ, ਚੰਗੇ ਕੰਮ ਕਰਦਾ, ਲੋੜ ਮੁਤਾਬਕ ਸਾਰੇ ਕੰਮ ਹੋ ਰਹੇ ਨੇ, ਤਾਂ ਰਾਜਾ ਤੇ ਪਰਜਾ ਦੀ ਬਣੀ ਰਹਿੰਦੀ ਆ ਕਈ ਕਈ ਸਾਲ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ 40 ਸਾਲ ਰਾਜ ਕਰਕੇ ਗਏ ਨੇ, ਕਿਉਂਕਿ ਉਹਨਾਂ ਦਾ ਆਪਣੀ ਪਰਜਾ ਦੇ ਨਾਲ ਇੱਕ ਮਿੱਕ ਸੀ, ਸਾਰੀ ਦੇਖਭਾਲ ਉਹ ਕਰਦੇ ਸੀ, 40 ਸਾਲ ਕਰ ਗਏ। ਉਹੋ ਜਿਹਾ ਰਾਜ ਹੁਣ ਭਾਲਦੇ ਨੇ ਲੋਕ। ਤੇ ਭੁੱਖਾ ਜਦੋਂ ਛਕ ਲਵੇ, ਆਪਾਂ ਇਹ ਸਮਝ ਲਈ ਗੱਲ, ਐਨਰਜੀ ਆ ਜਾਂਦੀ ਹੈ ਤੇ ਕੰਮ ਕਾਰ ਲੱਗ ਜਾਂਦਾ ਆਪਦੇ। ਖਾਣਾ ਪੌਸ਼ਟਿਕ ਖੁਰਾਕ ਆ ਜਿਹੜੀ, ਉਹ ਸਰੀਰ ਨੂੰ ਤਕੜਾ ਰੱਖਦੀ ਆ।
ਕਾਲਾ ਗੰਢ ਕਾਲਾ ਗੰਢ ਦੁਨੀਆ ਮਹਿ ਝੋਲ, ਗੰਢ ਪ੍ਰੀਤੀ ਮਿੱਠੇ ਬੋਲ। ਬਸ ਜੇ ਪ੍ਰਭੂ ਪਰਮਾਤਮਾ ਦੇ ਨਾਲ ਤੁਸੀਂ ਆਪਣਾ ਰਿਸ਼ਤਾ ਬਣਾ ਕੇ ਰੱਖਣਾ ਤਾਂ ਉਹਦੀ ਬੰਦਗੀ ਕਰੋ, ਪ੍ਰਭੂ ਪਰਮਾਤਮਾ ਦਾ ਨਾਮ ਜਪੋ, ਜੀਵ ਆਤਮਾ ਦਾ ਤੇ ਪਰਮਾਤਮਾ ਦਾ ਰਿਸ਼ਤਾ ਬਣਿਆ ਰਹੇਗਾ। ਇਸੇ ਤਰ੍ਹਾਂ ਹੀ ਸੰਸਾਰੀ ਵੀ ਸਾਡੇ ਰਿਸ਼ਤੇ ਮਿੱਠੀ ਬੋਲੀ ਨਾਲ ਹੀ ਨਿਭਦੇ ਨੇ। ਸਾਡੇ ਕੋਲੇ ਸਹਿਣਸ਼ੀਲਤਾ ਹੋਵੇ, ਮਿੱਠਾ ਸੁਭਾਅ ਹੋਵੇ, ਠੀਕ ਹੈ ਜੀ, ਅਤੇ ਸਾਡਾ ਦੁਨੀਆ ਦੇ ਵਿੱਚ ਵੀ ਰਿਸ਼ਤਾ ਬਣਿਆ ਰਹਿੰਦਾ, ਪਿਆਰ ਬਣਿਆ ਰਹਿੰਦਾ। ਇੱਥੇ ਜੋੜ ਦੀ ਗੱਲ ਹੀ ਕਰੀ ਆ ਸਤਿਗੁਰਾਂ ਨੇ ਇਸ ਸ਼ਬਦ ਦੇ ਵਿੱਚ। ਉਦਾਹਰਨਾਂ ਦਿੱਤੀਆਂ, ਮੱਛੀ ਦੀ ਉਦਾਹਰਨਾ ਦੇਤੀ, ਪੰਖੀ ਦੀ ਉਦਾਹਰਨਾ ਦੇਤੀ, ਪੱਥਰ ਦੀ ਉਦਾਹਰਨਾ ਦੇਤੀ, ਠੀਕ ਆ ਜੀ, ਕੁੱਤੇ ਦੀ ਉਦਾਹਰਨਾ ਦੇਤੀ, ਗਾਈਆਂ ਦੀ ਉਦਾਹਰਨਾ ਦੇਤੀ। ਉਦਾਹਰਨਾਂ ਦੇ ਕੇ ਸਮਝਾਇਆ ਮਨੁੱਖ ਤੈਨੂੰ ਆ, ਤੂੰ ਆਪ ਸੰਸਾਰ ਦੇ ਵਿੱਚ ਵਿਚਰਦਾ ਹੋਇਆ ਮਿੱਠਾ ਸੁਭਾਅ ਰੱਖ, ਰਿਸ਼ਤੇ ਕਾਇਮ ਰੱਖ ਆਪਦੇ, ਜਿੰਨੇ ਵੀ ਤੇਰੇ ਰਿਸ਼ਤੇ ਨੇ ਸੰਸਾਰੀ। ਮਿੱਠਾ ਸੁਭਾਅ ਕਰਕੇ ਮਿੱਠੀ ਬੋਲੀ ਹੋਏਗੀ, ਸਹਿਣਸ਼ੀਲਤਾ ਹੋਏਗੀ, ਇਹ ਸੰਸਾਰੀ ਸਾਡੇ ਰਿਸ਼ਤੇ ਬਣੇ ਰਹਿਣਗੇ, ਕਾਇਮ ਰਹਿਣਗੇ। ਅਤੇ ਜਦੋਂ ਅਸੀਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੇ, ਗੁਰੂ ਦੇ ਸਿਧਾਂਤ 'ਤੇ ਰਹੇ, ਅਤੇ ਸਾਡਾ ਗੁਰੂ ਅਤੇ ਸਿੱਖ ਵਾਲਾ ਰਿਸ਼ਤਾ ਕਾਇਮ ਰਹੇਗਾ ਅਤੇ ਜੀਵ ਆਤਮਾ ਅਤੇ ਪਰਮਾਤਮਾ ਦਾ ਰਿਸ਼ਤਾ ਬਣਿਆ ਰਹੇਗਾ, ਜੇ ਸਾਡਾ ਇੱਕ ਦੂਜੇ ਦੇ ਨਾਲ ਪਿਆਰ ਹੋਏਗਾ ਤਾਂ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਬੇਦਾ ਗੰਢ ਬੋਲੇ ਸੱਚ ਕੋਏ, ਬੇਦਾ ਗੰਢ ਬੋਲੇ ਸੱਚ ਕੋਏ, ਮੋਇਆ ਗੰਢ ਨੇਕੀ ਸੱਤ ਹੋਏ। ਜਿਵੇਂ ਧਾਰਮਿਕ ਗ੍ਰੰਥ ਦੇ ਨਾਲ ਤੇਰੀ ਸਾਂਝ ਬਣੀ ਆ, ਕਿਉਂਕਿ ਜੇ ਤੂੰ ਉਹਦੇ ਸਿਧਾਂਤ 'ਤੇ ਆ ਤਾਂ ਬਣੀ ਰਹੇਗੀ। ਜੇ ਤੂੰ ਉਹਦੀ ਗੱਲ ਸੁਣਨੀ ਚਾਹੁੰਦਾ, ਤੈਨੂੰ ਗੱਲ ਚੰਗੀ ਲੱਗਦੀ ਆ ਗੁਰੂ ਦੀ, ਤਾਂ ਤੇਰਾ ਉਹਦੇ ਨਾਲ ਰਿਸ਼ਤਾ ਬਣਿਆ ਰਹੇਗਾ। ਗੰਢ ਦਾ ਮਤਲਬ ਆ ਰਿਸ਼ਤਾ ਬਣਿਆ ਰਹੇਗਾ, ਜੋੜ ਬਣਿਆ ਰਹੇਗਾ। ਮੋਇਆਂ ਗੰਢ ਨੇਕੀ ਸੱਤ ਹੋਏ। ਜੇ ਤੇਰੀ ਨੇਕੀ ਕਮਾਈ ਹੋਈ ਆ ਸੰਸਾਰ ਦੇ ਵਿੱਚ, ਤੂੰ ਚੰਗਾ ਸੀ, ਤੇ ਤੇਰੇ ਜਾਣ ਤੋਂ ਬਾਅਦ ਵੀ ਲੋਕ ਯਾਦ ਕਰਨਗੇ ਤੇਰੀ ਨੇਕੀ ਨੂੰ, ਵੀ ਵਧੀਆ ਬੰਦਾ ਸੀ, ਚੰਗਾ ਸੀ। ਅੱਗੇ ਸਤਿਗੁਰੂ ਕਹਿੰਦੇ ਨੇ, ਏਤ ਗੰਢ ਵਰਤੇ ਸੰਸਾਰ, ਮੂਰਖ ਗੰਢ ਪਵੇ ਮੋਹ ਮਾਰ। ਇਸ ਤਰ੍ਹਾਂ ਸੰਸਾਰ ਦੇ ਵਿੱਚ ਗੰਢ ਰਹੇਗੀ ਤੇਰੀ ਭਾਈ, ਰਿਸ਼ਤਾ ਬਣਿਆ ਰਹੇਗਾ। ਏਤ ਗੰਢ ਵਰਤੇ ਸੰਸਾਰ, ਤੇਰੇ ਮਿੱਠੇ ਸੁਭਾਅ ਕਰਕੇ, ਨੇਕੀ ਕਰਕੇ। ਤੇ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਮੂਰਖ ਗੰਢ ਪਵੇ ਮੋਹਿ ਮਾਰ। ਮੂਰਖ ਦੀ ਗੰਢ ਹੈਗੀ ਆ ਜਿਹੜੀ ਮੋਹ ਮਾਰ ਦੇ ਨਾਲ ਹੀ ਆ। ਜਿਹੜਾ ਮੋਹ ਮਾਰ ਲੈਂਦਾ, ਇੱਕ ਤਾਂ ਹੈਗਾ ਮੋਹ ਜਾਲ, ਉੱਧਰੋਂ ਆਪਾਂ ਛੁਟਕਾਰਾ ਪਾ ਲਿਆ ਗੁਰੂ ਦੇ ਗਿਆਨ ਤੋਂ, ਗੁਰੂ ਦਾ ਗਿਆਨ ਲਿਆ ਤੇ ਮੋਹ ਮਾਇਆ ਵੱਲੋਂ ਛੁਟਕਾਰਾ ਪਾ ਲਿਆ। ਜਿਹੜੀ ਸੰਸਾਰੀ ਮੋਹ ਮਾਇਆ ਸਾਨੂੰ ਗੁਰੂ ਨਾਲ ਨਹੀਂ ਸੀ ਜੁੜਨ ਦਿੰਦੀ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਸੀ ਜੁੜਨ ਦਿੰਦੀ। ਤੇ ਜਿਹੜਾ ਮੂਰਖ ਆ, ਉਹਨੇ ਭਾਈ ਆਪਦਾ ਤਿਉ ਤਲਕ ਗੁਰੂ ਨਾਲੋਂ ਵੀ ਤੋੜਿਆ ਹੋਇਆ, ਪਰਮਾਤਮਾ ਨਾਲੋਂ ਵੀ ਟੁੱਟਿਆ ਹੋਇਆ ਤੇ ਸੰਸਾਰੀ ਆਪਣੇ ਰਿਸ਼ਤੇ ਨਾਲੋਂ ਵੀ ਟੁੱਟਿਆ ਹੋਇਆ। ਤੁਰਿਆ ਫਿਰਦਾ ਚੱਲੀ ਜਾਵੇ, ਚਾਹੇ ਮੈਂ ਆ ਚਾਹੇ ਤੁਸੀਂ ਆ, ਕੋਈ ਵੀ ਆ, ਉਹਦੇ ਵਿੱਚ ਸਾਰੇ ਆ ਜਾਂਦੇ ਆਪਾਂ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਨਾਨਕ ਆਖੇ ਇਹੋ ਵਿਚਾਰ। ਗੁਰੂ ਨਾਨਕ ਸਾਹਿਬ ਸੱਚੇ ਕਹਿੰਦੇ ਇਹ ਵਿਚਾਰ ਦਿੱਤਾ ਸਤਿਗੁਰਾਂ ਨੇ, ਆਪਾਂ ਇਹ ਵਿਚਾਰ ਲਿਆ। ਹੌਲੀ ਹੌਲੀ ਆਪਾਂ ਗੱਲ ਨੂੰ ਸੁਣ ਕੇ, ਬਾਰ-ਬਾਰ ਇਸ ਗੱਲ ਨੂੰ ਸੁਣ ਕੇ ਆਪਾਂ ਆਪਦੇ ਮਨ ਨੂੰ ਸਮਝਾਉਣਾ, ਜੀਵਨ ਜੀਣ ਦੀ ਜਾਂਚ ਸਿੱਖਣੀ ਆਪਾਂ ਗੁਰੂ ਤੋਂ। ਗੁਰੂ ਜੀਵਨ ਜਾਂਚ ਸਿਖਾਉਂਦਾ ਸਾਨੂੰ, ਜੀਵਨ ਵਾਸਤੇ ਜੀਵਨ ਦੱਸਦਾ ਸਾਨੂੰ ਵੀ ਕਿਸ ਤਰ੍ਹਾਂ ਤੁਸੀਂ ਜੀਣਾ ਹੈ ਭਾਈ। ਅੱਗੇ ਮਹਾਰਾਜ ਕਹਿੰਦੇ ਨੇ, ਸਿਫਤੀ ਗੰਢ ਪਵੇ ਦਰਬਾਰ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਅਸੀਂ ਇਹ ਵਿਚਾਰ ਦੇਤਾ ਤੁਹਾਨੂੰ ਭਾਈ, ਤੇ ਸਿਫਤੀ ਗੰਢ ਪਵੇ ਸੰਸਾਰ। ਜਦੋਂ ਪ੍ਰਭੂ ਪਰਮਾਤਮਾ ਦੀ ਸਿਫਤ ਕਰਾਂਗੇ, ਗੁਰੂ ਦੀ ਸਿਫਤ ਕਰਾਂਗੇ ਤੇ ਅਸੀਂ ਰਿਸ਼ਤੇ ਕਾਇਮ ਰੱਖਾਂਗੇ ਆਪਣੇ, ਠੀਕ ਆ ਜੀ, ਇਨਸਾਨ ਨੂੰ ਇਨਸਾਨ ਸਮਝਾਂਗੇ ਆਪਾਂ, ਤੇ ਉਦੋਂ ਸਾਡਾ ਸੰਸਾਰੀ ਦਰਬਾਰੀ ਪਿਆਰ ਬਣਿਆ ਰਹੇਗਾ, ਗੁਰੂ ਦੇ ਨਾਲ ਵੀ ਪਿਆਰ ਬਣਿਆ ਰਹੇਗਾ ਜਦੋਂ ਅਸੀਂ ਗੁਰੂ ਦੀ ਸਿਫਤ ਸਲਾਹ ਕਰਾਂਗੇ ਜਾਂ ਸੁਣਾਂਗੇ। ਮਹਾਰਾਜ ਕਹਿੰਦੇ ਸਿਫਤੀ ਗੰਢ ਪਵੇ ਦਰਬਾਰ, ਤੇ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਏਗਾ ਸੱਜਣਾ। ਆਪਣੇ ਸੁਭਾਅ ਨੂੰ ਚੇਂਜ ਕਰ ਲਾ ਤੇ ਗੁਰੂ ਦੇ ਨਾਲ ਜੁੜ ਜਾ, ਘਰ ਪਰਿਵਾਰ ਦੇ ਵਿੱਚ ਰਹਿਣਾ ਸਿੱਖ ਕਿਵੇਂ ਰਹਿਣਾ। ਟੁੱਕ ਤੇ ਡੇਲਾ ਨਾ ਜਾਣ ਦੂਜਿਆਂ ਨੂੰ, ਫਿਰ ਤੂੰ ਸਾਰਿਆਂ ਵੱਲੋਂ ਫਿੱਕਾ ਹੋ ਜਾਨਾ। ਐਸਾ ਕੰਮ ਕਰ ਜਿਹਦੇ ਨਾਲ ਤੇਰੀ ਸਿਫਤ ਸਲਾਹ ਹੋਵੇ ਵੀ ਠੀਕ ਆ, ਬਹੁਤ ਵਧੀਆ ਬੰਦਾ, ਬਹੁਤ ਵਧੀਆ ਬੀਬੀ ਆ, ਬਹੁਤ ਵਧੀਆ ਭੈਣ ਆ, ਬਹੁਤ ਵਧੀਆ ਧੀ ਆ, ਤੈਨੂੰ ਵਧੀਆ ਕਹਿਣ ਲੋਕ, ਚੰਗਾ ਕਹਿਣ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਪੌੜੀ ਵਾਲੀ ਪੰਕਤੀ 'ਚ ਕਹਿੰਦੇ ਨੇ ਮਹਾਰਾਜ, ਪੌੜੀ ਵਾਲੇ ਬੰਦ 'ਚ, ਆਪੇ ਕੁਦਰਤ ਸਾਜ ਕੈ ਆਪੇ ਕਰੇ ਵਿਚਾਰ। ਉਹ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਆ ਹੁਣ ਇਸ ਪੰਕਤੀ 'ਚ ਵੀ ਉਹ ਅਕਾਲ ਪੁਰਖ ਵਾਹਿਗੁਰੂ ਆਪਣੀ ਕੁਦਰਤ ਨੂੰ ਆਪੇ ਹੀ ਸਾਜਦਾ ਤੇ ਆਪੇ ਹੀ ਉਹਦੀ ਸਾਂਭ ਸੰਭਾਲ ਕਰਦਾ, ਦੇਖਭਾਲ ਸੋਚ ਵਿਚਾਰ ਕੇ ਆਪਦੀ ਸੰਸਾਰ ਨੂੰ ਚਲਾ ਰਿਹਾ ਅਕਾਲ ਪੁਰਖ ਵਾਹਿਗੁਰੂ। ਇੱਕ ਖੋਟੇ ਇੱਕ ਖਰੇ, ਆਪੇ ਬਖਸ਼ਣ ਆਪੇ ਪਰਖਣ ਹਾਰ। ਖੋਟਿਆਂ ਨੂੰ ਤੇ ਖਰਿਆਂ ਨੂੰ ਆਪੇ ਹੀ ਪਰਖਣ ਵਾਲਾ ਅਕਾਲ ਪੁਰਖ ਵਾਹਿਗੁਰੂ। ਉਹ ਫਿਰ ਭਾਈ ਤੇਰਾ ਅੰਤ ਨਿਬੇੜਾ ਹੋ ਹੀ ਜਾਣਾ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਬੇੜਾ ਤੇਰੇ ਜੀ ਭੇਹ ਲੀਜੇ। ਭੁੱਲਿਆ ਹੋਇਆ ਮਨਾ ਕਪਟ ਨਾ ਕਰ, ਅੰਤ ਨਿਬੇੜਾ ਤੇਰੇ ਜੀ ਨਾਲ ਹੀ ਹੋਣਾ। ਜੈਸਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ, ਉਹੋ ਜਿਹਾ ਹੀ ਹੋਏਗਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਆਵਾਜ਼ ਬਹੁਤ ਆ ਰਹੀ ਹੈ ਜਨਰੇਟਰ ਦੀ, ਚਲੋ ਕਰਦੇ ਹਾਂ ਸਤਿਗੁਰੂ ਦੀ ਕਿਰਪਾ ਸਦਕਾ। ਖਰੇ ਖਜ਼ਾਨੇ ਪਾਈਏ ਖੋਟੇ ਸਟੀਏ ਬਾਹਰ ਵਾਰ। ਆਪਦੇ ਘਰ ਦੇ ਵਿੱਚੋਂ ਬਾਹਰ ਛੱਡ ਦਿੰਦਾ ਖਰੀ, ਕੂੜ ਕਬਾੜ ਨੂੰ ਤਾਂ ਬਾਹਰ ਹੀ ਛੱਡਦਾ ਨਾ ਇਨਸਾਨ, ਜੇ ਆਪਾਂ ਬਾਹਰੀ ਧਾਰਨਾ ਲਈਏ ਤਾਂ। ਇਸੇ ਤਰ੍ਹਾਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਖਰਿਆਂ ਨੂੰ ਪਰਖ ਲੈਂਦਾ, ਮੂਰਖਾਂ ਨੂੰ ਪਰਖ ਲੈਂਦਾ ਤੇ ਖਰੇ ਖਰੇ ਖਜ਼ਾਨੇ ਪੈ ਜਾਂਦੇ ਨੇ, ਗੁਰੂ ਨੂੰ ਪ੍ਰਵਾਨ ਹੋ ਜਾਂਦੇ ਨੇ। ਤੇ ਖੋਟੇ ਸੱਟੀਏ ਬਾਹਰ ਵਾਰ, ਗੇਟੋਂ ਬਾਹਰ ਸੁੱਟ ਦਿੰਦਾ ਖੋਟਿਆਂ ਨੂੰ ਵੀ ਚੱਲ ਕੂੜ ਕਬਾੜ ਨੂੰ, ਜਿਵੇਂ ਆਪਾਂ ਭੈਣਾਂ ਕੂੜਾ ਕਾੜਾ ਕਚਰਾ ਛੱਡ ਦਿੰਦੀਆਂ ਨਾ ਬਾਹਰ ਰੂੜੀ ਤੇ ਛਿੱਟੇ ਹੁੰਦੀਆਂ, ਇਸੇ ਤਰ੍ਹਾਂ ਹੀ ਫਿਰ ਉਹ ਬਾਹਰ ਛੱਡ ਦਿੰਦਾ ਵੀ ਜਾ ਚੱਲਿਆ ਫਿਰ ਤੁਰਿਆ ਫਿਰ ਜਿੱਥੇ ਫਿਰਦਾ, ਕਰ ਲਾ ਮਨ ਮਰਜ਼ੀਆਂ। ਇਸੇ ਤਰ੍ਹਾਂ ਹੀ ਘਰ ਪਰਿਵਾਰ ਦੇ ਵਿੱਚ ਜੇ ਇਨਸਾਨ ਸਹੀ ਤਰ੍ਹਾਂ ਦਾ ਠੀਕ ਆ, ਉਹਦੀ ਸਿਫਤ ਸਲਾਹ ਹੁੰਦੀ ਆ, ਉਹਨੂੰ ਚੰਗਾ ਕਿਹਾ ਜਾਂਦਾ। ਦੂਜੇ ਨੂੰ, ਮੇਰੇ ਵਰਗੇ ਨੂੰ ਅਗਲਾ ਕਹਿੰਦਾ ਇਹ ਤਾਂ ਬੋਲਣ ਵਾਲਾ ਹੀ ਆ, ਰਹਿਣ ਦੇ ਇਹਨੂੰ ਇਹੋ ਜਿਹਾ ਹੀ, ਪਰੇ ਕਰ, ਮੂੰਹੋਂ ਲਹਿ ਜਾਂਦਾ। ਪਰ ਅੱਜ ਕੱਲ੍ਹ ਇੱਥੇ ਡੈਫੀਨੇਸ਼ਨ, ਇੱਥੇ ਕੁਛ ਸੁਭਾਅ ਹੋਰ ਚੱਲਦਾ, ਜਿਹੜਾ ਕੋਈ ਸੱਚੀ ਗੱਲ ਕਹਿੰਦਾ ਉਹਨੂੰ ਮਾੜਾ ਕਹਿੰਦੇ ਨੇ ਲੋਕ, ਵੀ ਆਪਦੇ ਘੋਟਦਾ ਰਹਿੰਦਾ, ਬੋਲਦਾ ਰਹਿੰਦਾ। ਉਹ ਗੱਲ ਸੱਚੀ ਕਹਿੰਦਾ ਕਿਉਂਕਿ ਸੱਚੀ ਚੁੱਭਦੀ ਆ, ਝੂਠੇ ਨੂੰ ਤਾਂ ਚੁੱਭਣੀ ਹੋਈ ਆ।
ਪੰਕਤੀ ਵੀ ਹੈ ਗੁਰਬਾਣੀ ਦੇ ਵਿੱਚ, ਜੇ ਕੋਈ ਬੋਲੇ ਸੱਚ ਕੂੜਾ ਜਲ ਜਾਵੀ। ਜਿਹੜਾ ਝੂਠਾ ਅੰਦਰੋਂ ਇਨਸਾਨ ਆ, ਉਹ ਜਿਹੜਾ ਦੂਜਾ ਸੱਚੀ ਗੱਲ ਕਹਿੰਦਾ ਤੇ ਉਹ ਸੜ ਬਲ ਜਾਂਦਾ, ਝੂਠਾ ਜਿਹੜਾ ਤੜਫ ਉੱਠਦਾ। ਇਸੇ ਤਰ੍ਹਾਂ ਹੀ ਸਾਡੇ ਸਤਿਗੁਰੂ ਨੇ, ਸਤਿਗੁਰੂ ਆਪਾਂ ਨੂੰ ਸੱਚ ਕਹਿੰਦੇ ਨੇ ਤੇ ਝੂਠਿਆਂ ਨੂੰ ਭਾਈ ਆਪਾਂ ਨੂੰ ਚੰਗੀ ਨਹੀਂ ਲੱਗਦੀ ਗੱਲ। ਜੇ ਸਾਡੇ ਅੰਦਰ ਕੂੜ ਕਬਾੜਾ ਝੂਠ ਆ, ਫਰਜ਼ ਕੀਤਾ ਗੁਰੂ ਨਾਨਕ ਸਾਹਿਬ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। ਸਤਿਗੁਰਾਂ ਨੇ ਸੱਚੀ ਗੱਲ ਦੱਸਤੀ ਵੀ ਜੇ ਤੂੰ ਭਾਈ ਮੁਸਲਮਾਨ ਹੋ ਕੇ ਹੱਕ ਪਰਾਇਆ ਖਾਨਾ ਤਾਂ ਸੂਰ ਖਾਣ ਦੇ ਬਰਾਬਰ ਆ। ਤੇ ਹਿੰਦੂ ਵੀਰ ਨੂੰ ਕਹਿਤਾ ਵੀ ਜੇ ਤੂੰ ਹੱਕ ਪਰਾਇਆ ਖਾਨਾ, ਤੂੰ ਭਾਈ ਹੱਕ ਪਰਾਇਆ ਖਾਨਾ ਤਾਂ ਗਾਂ ਖਾਣ ਦੇ ਬਰਾਬਰ ਆ। ਸੱਚ ਕਹਿਤਾ ਨਾ। ਤੇ ਜੇ ਤਾਂ ਸਾਡੇ ਕੋਲੇ ਅਸੀਂ ਸੱਚੇ ਸੁੱਚੇ ਆਪਦੀ ਹੱਕ ਦੀ ਕਮਾਈ ਖਾਂਦੇ, ਫੇਰ ਤਾਂ ਸਾਨੂੰ ਬਹੁਤ ਚੰਗਾ ਲੱਗਣਾ ਬਾਬਾ। ਤੇ ਜੇ ਅਸੀਂ ਉਹ ਹੱਕ ਪਰਾਇਆ ਖਾਂਦੇ ਹਾਂ, ਫੇਰ ਸਾਨੂੰ ਚੰਗਾ ਨਹੀਂ ਲੱਗਣਾ, ਫੇਰ ਅਸੀਂ ਜਲ ਬਲ ਜਾਣਾ ਵੀ ਆਹ ਕੀ ਕਹਿਤਾ, ਫੇਰ ਨਹੀਂ ਸਾਨੂੰ ਚੰਗਾ ਲੱਗਦਾ। ਸੱਚ ਕਹਿਣ ਵਾਲਾ ਬਾਬਾ ਸੱਚ ਕਹਿੰਦਾ। ਗੁਰੂ ਮਹਾਰਾਜ ਕਹਿੰਦੇ ਖਰੇ ਖਜ਼ਾਨੇ ਪਾਈਏ ਖੋਟੇ ਸੱਟੀਏ ਬਾਹਰ ਬਾਰ, ਖੋਟੇ ਸੱਚੀ ਦਰਗਾਹ, ਖੋਟੇ ਸੱਚੀ ਦਰਗਾਹ ਸੁੱਟੀਏ ਕਿਸ ਆਗੇ ਕਰੇ ਪੁਕਾਰ। ਜਿਹੜੇ ਖੋਟੇ ਨੇ ਜੇ ਸੱਚੀ ਦਰਗਾਹ ਦੇ ਵਿੱਚ ਆ ਜਾਣ, ਗੁਰੂ ਦੀ ਗੱਲ ਮੰਨ ਲੈਣ ਤਾਂ ਸੁੱਟ ਜਾਂਦੇ ਨੇ। ਮੂਰਖ ਸਿਆਣਾ ਹੋ ਜਾਂਦਾ, ਕਿਉਂਕਿ ਗੁਰਬਾਣੀ ਦੇ ਵਿੱਚ ਪੰਕਤੀ ਆ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ, ਭੈਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਉਹ ਅਕਾਲ ਪੁਰਖ ਵਾਹਿਗੁਰੂ ਦੇ ਜਦੋਂ ਆਪਾਂ ਚਰਨੀਂ ਲੱਗਾਂਗੇ, ਗੁਰੂ ਤੋਂ ਗਿਆਨ ਲੈ ਕੇ, ਤਾਂ ਭਾਈ ਫਿਰ ਜਿਹੜੇ ਖੋਟੇ ਨੇ ਉਹ ਵੀ ਖਰੇ ਹੋ ਜਾਂਦੇ ਨੇ, ਉਹਨਾਂ ਨੂੰ ਵੀ ਛੁਡਾ ਲੈਂਦਾ ਗੁਰੂ। ਖੋਟੇ ਸੱਚੀ ਦਰਗਾਹ ਸੁੱਟੀਏ ਕਿਸ ਆਗੇ ਕਰੇ ਪੁਕਾਰ। ਸਤਿਗੁਰ ਪਿੱਛੇ ਭੱਜ ਪਵੇ। ਜਿਹੜਾ ਸਤਿਗੁਰੂ ਦੇ ਪਿੱਛੇ ਭੱਜ ਪਵੇ, ਭੱਜ ਪਏ ਦਾ ਮਤਲਬ ਜਿਹੜਾ ਗੁਰੂ ਦੇ ਕਹਿਣੇ ਮੁਤਾਬਕ ਆਪਣਾ ਜੀਵਨ ਕਰ ਲਵੇ। ਸਤਿਗੁਰੂ ਸਮਝਾਉਣਾ ਕਰਦੇ ਨੇ, ਸਤਿਗੁਰ ਪਿੱਛੇ ਭੱਜ ਪਵੇ ਏਹਾ ਕਰਨੀ ਸਾਰ। ਇਹ ਤੇਰੀ ਕਰਨੀ ਸਹੀ ਆ ਭਾਈ, ਜੇ ਤੂੰ ਗੁਰੂ ਦੇ ਕਹਿਣੇ ਮੁਤਾਬਕ ਆਪਣਾ ਜੀਵਨ ਬਸਰ ਕਰੇ ਤਾਂ। ਸਤਿਗੁਰ ਖੋਟਿਓਂ ਖਰੇ ਕਰੇ, ਇਹ ਸਤਿਗੁਰੂ ਸੱਚੇ ਪਾਤਸ਼ਾਹ ਖੋਟਿਓਂ ਖਰੇ ਕਰਦਾ ਹੈ।
ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਨਹਾਰ। ਇਹ ਸ਼ਬਦ ਸਵਾਰੇਗਾ ਜੀ ਸਾਡੇ ਜੀਵਨ ਨੂੰ। ਗੁਰਬਾਣੀ ਦੇ ਨਾਲ ਜੁੜ ਜਾ ਭਾਈ। ਹੁਣ ਤੈਨੂੰ ਸਿੱਖਿਆ ਤਾਂ ਵਾਰ-ਵਾਰ ਦੇ ਰਹੇ ਨੇ, ਹਰ ਪੰਕਤੀ ਦੇ ਵਿੱਚ ਤੈਨੂੰ ਮਨੁੱਖ ਤੈਨੂੰ ਸਿੱਖਿਆ ਦੇ ਰਹੇ ਨੇ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ। ਤੇ ਤੂੰ ਸਿੱਖਿਆ ਲੈ ਲਾ ਗੁਰੂ ਦੀ, ਆਪਣਾ ਜੀਵਨ ਬਸਰ ਸ਼ੁਰੂ ਕਰ ਲਾ ਗੁਰੂ ਦੇ ਕਹਿਣੇ ਮੁਤਾਬਕ, ਤੇ ਗੁਰੂ ਦੇ ਲੇਖੇ ਲੱਗ ਜਾਏਗਾ ਜੀਵਨ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਸੱਚੀ ਦਰਗਾਹ ਮੰਨੀਅਨ ਗੁਰ ਕੇ ਪ੍ਰੇਮ ਪਿਆਰ। ਸੱਚੀ ਦਰਗਾਹ ਦੇ ਵਿੱਚ ਮੰਨਿਆ ਜਾਏਗਾ ਭਾਈ, ਜੇ ਤੇਰਾ ਗੁਰੂ ਦੇ ਨਾਲ ਪ੍ਰੇਮ ਪਿਆਰ ਹੋਏਗਾ ਤਾਂ। ਗਣਤ ਤਿਨਾਂ ਦੀ ਕੋ ਕਿਆ ਕਰੇ, ਫਿਰ ਉਹਨਾਂ ਦੀ ਗਿਣਤੀ ਨਹੀਂ ਕਰੀ ਜਾ ਸਕਦੀ। ਮਹਾਰਾਜ ਕਹਿੰਦੇ ਗਣਤ ਤਿਨਾਂ ਦੀ ਕੋ ਕਿਆ ਕਰੇ, ਜੋ ਆਪ ਬਖਸ਼ੇ ਕਰਤਾਰ। ਜਿਨ੍ਹਾਂ ਨੂੰ ਆਪ ਬਖਸ਼ਦਾ ਨਾ ਫਿਰ ਗੁਰੂ ਅਕਾਲ ਪੁਰਖ ਵਾਹਿਗੁਰੂ ਬਖਸ਼ ਲੈਂਦਾ, ਫਿਰ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਗਣਤ ਤਿਨਾਂ ਦੀ ਕਿਆ ਕੋ ਕਰੇ, ਜੇ ਆਪ ਬਖਸ਼ੇ ਕਰਤਾਰ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਹੁਣ 6 ਪੌੜੀਆਂ ਆਨੰਦ ਸਾਹਿਬ ਪੜ੍ਹ ਕੇ ਆਪਾਂ ਅਰਦਾਸ ਬੇਨਤੀ ਕਰਦੇ ਹਾਂ। ਚਲੋ ਜੀ, 5 ਮਿੰਟ ਹੋਰ ਲਾਉਂਦੇ ਆ। ਸੱਚੀ ਦਰਗਾਹ ਮੰਨੀਅਨ ਗੁਰ ਕੇ ਪ੍ਰੇਮ ਪਿਆਰ, ਗਣਤ ਤਿਨਾਂ ਦੀ ਕੋ ਕਿਆ ਕਰੇ।